ਗੁੜ ਦੀ ਆਪਣੀ ਅਗਲੀ ਵੀਡੀਓ ਇਹ ਗੁੜ, ਕਿਉਂਕਿ ਸਾਥੀ ਪੁੱਛਦੇ ਰਹਿੰਦੇ ਆ ਕਿ ਤੁਹਾਨੂੰ ਪਹਿਲਾਂ ਬੁਕਿੰਗ ਕਰਾਉਣੀ ਪੈਣੀ, ਟਾਈਮ ਲੈਣਾ ਪੈਣਾ। ਤੁਸੀਂ ਜ਼ਿਆਦਾਤਰ ਗੁੜ ਬਣਾਉਣ ਲਈ ਕਿਹੜਾ ਵਰਤਦੇ ਆ?
ਪਚਾਸੀ ਵਰਤਦੇ ਹਾਂ ਜੀ। ਇਹ ਵੇਲਣਾ ਆਹ ਵਿੱਚ ਫਿਲਟਰ ਬਣਾ ਕੇ ਲੱਗਾ, ਥੱਲੇ ਟੈਂਕ ਆ ਦਾ ਜੀ।
ਪਰਾਸ ਕਰਦੇ ਆ। ਹਾਂਜੀ, ਤੁਸੀਂ ਦੋ ਕੜਾਹਿਆਂ 'ਚ ਬਣਾਉਂਦੇ ਆ?
ਜੀ
ਦੋ ਕੜਾਹਿਆਂ 'ਚ ਬਣਾਉਣ ਦਾ ਕਾਰਨ?
ਇਹ ਇਹ ਤਾਂ ਜਿੱਦਾਂ ਜਿਹੜਾ ਬਾਲਣ ਦੀ ਕਾਫੀ ਬਚਤ ਹੋ ਜਾਂਦੀ ਆ, ਸੇਕ ਜਿਹੜਾ ਸਾਡਾ ਤਕਰੀਬਨ ਪੱਤ ਇੱਥੇ ਨਿਖਾਰ ਹੋ ਜਾਂਦਾ।
ਜੀ ਇਹ ਨਹੀਂ ਹੈ ਕਿ ਘਰ ਘਰ ਲੋਕ ਕੱਢਦੇ ਪਏ ਆ, ਇਦਾਂ ਦਾ ਕੁਝ ਨਹੀਂਗਾ।
ਨਹੀਂ, ਇਹ ਇਹ ਤਾਂ ਹੈ ਜੀ, ਪਰ ਆਪਾਂ ਪਰੰਪਰਾਗਤ ਕੰਮ ਜਿਹੜੇ ਆਪਾਂ ਛੱਡ ਕੇ ਜਿਹੜਾ ਮੁੜ ਕੇ ਆਪਾਂ ਦੇਖਦੇ ਹਾਂ ਵੀ ਇਹ ਸਿੱਖੀਏ ਕਿੱਥੋਂ।
ਆ ਬਾਈ ਹੁਣੀ ਆਪ ਗੁੱਡਦੇ ਆ, ਮਹਿਕਾਂ ਉੱਠ ਰਹੀਆਂ ਨੇ ਤੇ ਤੁਹਾਡਾ ਦਿਲ ਕਰਦਾ ਹੋਊਗਾ ਕਿ ਆਪਾਂ ਹੁਣ ਤਾਜ਼ਾ ਗੁੜ ਖਾਈਏ।
ਜੇ ਕੋਈ ਆਪਣਾ ਲੈ ਆਵੇ, ਮੂੰਗਫਲੀ ਲੈ ਆਵੇ, ਬਦਾਮ ਲੈ ਆਵੇ, ਜੋ ਅਗਲੇ ਨੇ ਪਾਉਣਾ ਲੈ ਆਵੇ,
ਠੀਕ ਆ, ਹੂੰ ਠੀਕ ਆ
ਨਹੀਂ ਤਾਂ ਅਸੀਂ ਆਪਣੇ ਹਿਸਾਬ ਨਾਲ ਤਿਆਰ ਕਰ ਲੈਂਦੇ। ਜੇ ਹਲਦੀ ਦਾ ਤਿਆਰ ਕਰਵਾਉਣਾ ਤਾਂ ਇਹ ਆਪਣੀ ਹਲਦੀ ਆ ਜੀ, ਘਰ ਦੀ ਪੀਸੀ ਹੋਈ, ਪਿਓਰ ਆਰਗੈਨਿਕ ਆਰਗੈਨਿਕ ਬਿਲਕੁਲ
ਜੀ ਜੀ। ਬਹੁਤ ਬਹੁਤ ਮਹਿਕ ਆਉਂਦਾ ਪਿਆ ਉਹਨਾਂ ਕੋਲ। F S S A I ਜਿਹੜਾ ਫੂਡ ਸੇਫਟੀ ਵਾਲਾ ਲਾਇਸੈਂਸ ਆ ਭਾਈ, ਇਹ ਲਾਇਸੈਂਸ ਹੋਲਡਰ ਨੇ ਬੰਦੇ। ਪੰਜਾਬ ਐਗਰੋ ਤੋਂ ਬਾਈ ਹੁਣੀ ਰਜਿਸਟਰਡ ਨੇ ਤੇ ਸਰਟੀਫਾਈਡ ਜਿਹੜੇ ਆਰਗੈਨਿਕ ਨੇ।
ਹਾਂ, ਰਜਿਸਟਰਡ ਆ, ਹਾਂਜੀ, ਸਰਟੀਫਾਈਡ।
ਉਹ ਲੱਗ ਗਈਆਂ ਪੇਸੀਆਂ, ਜੇ ਗਰਮ ਖਾਣਾ ਤੇ ਆ ਸਕਦੇ ਹੋ।
ਅੱਸੀ ਤੋਂ ਪਚਾਸੀ ਪਰਸੈਂਟ ਕੰਮ ਅਸੀਂ ਆਪ ਹੱਥੀਂ ਕਰਦੇ ਹਾਂ।
ਗੁੜ ਦੀ ਆਪਣੀ ਅਗਲੀ ਵੀਡੀਓ ਇਹ ਗੁੜ, ਕਿਉਂਕਿ ਸਾਥੀ ਪੁੱਛਦੇ ਰਹਿੰਦੇ ਆ ਤੇ ਯਾਰ ਗੁੜ ਦਿਖਾ ਲੈਣਾ ਵੀ ਜ਼ਰੂਰੀ ਆ ਹਨਾ, ਕਿਉਂਕਿ ਜੇ ਤੁਹਾਨੂੰ ਦੱਸਾਂਗੇ ਨਹੀਂ ਤਾਂ ਫਿਰ ਤੁਸੀਂ ਕਿੱਥੋਂ ਲਓਗੇ। ਆ ਖੈਰ, ਇੱਕ ਵਧੀਆ ਗੁੜ ਕਿਵੇਂ ਬਣਦਾ ਉਹ ਉਹ ਆਪਾਂ ਇੱਕ ਤੁਹਾਨੂੰ ਦਿਖਾਲਦੇ ਹਾਂ ਅੱਜ। ਤੇ ਪਿੰਡ ਸਮਰਾਏ, ਸਮਰਾਏ ਜੰਡਿਆਲੇ ਦੇ ਬਿਲਕੁਲ ਨਾਲ ਆ, ਜ਼ਿਲ੍ਹਾ ਜਲੰਧਰ ਪੈ ਜਾਂਦਾ। ਇਹ ਭਾਜੀ ਦਲਵੀਰ ਸਿੰਘ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਸਮਾਂ ਦਿੱਤਾ ਨਾਲੇ,
ਜੀ ਜੀ ਆਇਆਂ ਨੂੰ, ਤੁਹਾਨੂੰ ਵੀ ਜੀ ਆਇਆਂ ਨੂੰ ਜੀ, ਤੁਹਾਡੇ ਸਰੋਤਿਆਂ ਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ
ਕਿਉਂਕਿ ਇਹਨਾਂ ਨਾਲ ਸਾਡੀ, ਇਹਨਾਂ ਨੂੰ ਮੈਂ ਬੇਨਤੀ ਕਰੀ ਸੀ ਲਾਸਟ ਟਾਈਮ, ਮੈਂ ਕਿਹਾ ਵੀ ਜਦੋਂ ਹੁਣ ਗੁੜ ਸ਼ੁਰੂ ਕਰਿਆ ਉਦੋਂ ਜ਼ਰੂਰ ਵੀਡੀਓ ਬਣਵਾਇਓ, ਕਿਉਂਕਿ ਹਾਲਾਂਕਿ ਇਹਨਾਂ ਦਾ ਗੁੜ ਦੀ ਮੈਂ ਦੱਸ ਦਵਾਂ ਇਹ ਬੁਕਿੰਗ ਤੇ ਨੇ, ਜਾਣੀ ਤੁਹਾਨੂੰ ਪਹਿਲਾਂ ਬੁਕਿੰਗ ਕਰਾਉਣੀ ਪੈਣੀ, ਟਾਈਮ ਲੈਣਾ ਪੈਣਾ, ਫੇਰ ਹੀ ਆਪਣੇ ਆਉਣ ਦਾ ਫਾਇਦਾ।
ਜੀ।
ਆ ਜੀ ਆਪਣਾ ਗੰਨਾ।
ਹਾਂਜੀ,
ਅੱਛਾ ਜੀ, ਕਿਹੜੀ ਕਿਸਮ ਹੈ ਭਾਜੀ ਇਹ?
ਇਹਦੇ ਵਿੱਚ ਆ ਹੈਗਾ ਜੀ ਅਠਾਰਾਂ,
ਅੱਛਾ ਜੀ,
ਥੋੜ੍ਹਾ ਜਿਹਾ ਤਕਰੀਬਨ ਕੋਈ ਦੋ ਕਨਾਲ ਜਗ੍ਹਾ ਹੋਊਗੀ, ਅਤੇ ਬਾਕੀ ਸਾਰਾ ਪਚਾਸੀ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਤੁਸੀਂ ਜ਼ਿਆਦਾਤਰ ਗੁੜ ਬਣਾਉਣ ਲਈ ਕਿਹੜਾ ਵਰਤਦੇ ਆ?
ਪਚਾਸੀ ਵਰਤਦੇ ਹਾਂ ਜੀ।
ਠੀਕ ਆ।
ਜੀ,
ਤੁਹਾਡੇ ਮੁਤਾਬਕ ਗੁੜ ਜ਼ਿਆਦਾ ਵਧੀਆ ਪਚਾਸੀ ਦਾ ਹੀ ਆ?
ਪਚਾਸੀ ਦਾ ਪਚਾਸੀ ਦਾ ਵਧੀਆ ਬਣਦਾ ਜੀ।
ਕਈ ਕਹਿ ਦਿੰਦੇ ਨੇ ਕਿ ਸਾਡੇ ਏਰੀਏ 'ਚ ਜੀ ਇਹ ਨਹੀਂ ਵਧੀਆ, ਉਹ ਨਹੀਂ ਵਧੀਆ, ਉਹਦਾ ਕੀ ਕਾਰਨ ਤੁਹਾਡੇ ਹਿਸਾਬ ਨਾਲ?
ਏਰੀਏ ਏਰੀਏ ਦਾ ਫਰਕ ਤਾਂ ਹੈਗਾ ਜੀ।
ਅੱਛਾ ਜੀ।
ਜਿੱਦਾਂ ਆਪਣੇ ਅੱਗੇ ਕਹਿੰਦੇ ਹੁੰਦੇ ਨੇ ਢੱਕ ਦਾ ਗੁੜ ਬਹੁਤ ਮਸ਼ਹੂਰ ਆ, ਹੈ ਨਾ, ਉਹ ਧਰਤੀ ਦਾ ਫਰਕ ਪੈਂਦਾ, ਕੁਛ ਧਰਤੀ ਦੇ ਥੱਲੇ ਵਾਲੇ ਪਾਣੀ ਦਾ ਵੀ ਫਰਕ ਪੈਂਦਾ,
ਹੂੰ ਹੂੰ ਹੂੰ
ਬਾਕੀ ਖਾਦ ਪਾਣੀ ਦਾ ਵੀ ਫਰਕ ਪੈਂਦਾ ਆ, ਹੈ ਨਾ।
ਅੱਛਾ ਜੀ।
ਆਪਾਂ ਜਿਹੜਾ ਆ ਇਹ ਬਿਲਕੁਲ ਔਰਗੈਨਿਕ ਬਿਨਾਂ ਖਾਦ ਤੋਂ ਅਤੇ ਢੇਰ ਮਿੱਟੀ ਨਾਲ ਤਿਆਰ ਕੀਤਾ ਹੋਇਆ ਗੰਨਾ
ਹੂੰ ਵੀ ਇਹ ਸਰਟੀਫਾਈਡ ਆਰਗੈਨਿਕ ਨੇ ਪੰਜਾਬ ਐਗਰੋ ਤੋਂ ਸਰਟੀਫਾਈਡ।
ਜੀ। ਹਾਂਜੀ,
ਭਾਜੀ ਫੇਰ ਵਧੀਆ ਫਸਲ ਹੋ ਜਾਂਦੀ ਆ?
ਵਧੀਆ ਜੀ। ਆਹ ਤੁਹਾਡੇ ਸਾਹਮਣੇ ਸਿਰਫ ਢੇਰ 'ਤੇ ਆ ਜੀ,
ਇਹ ਕਿੰਨਾ ਕੁ ਬੀਜ ਪਾਇਆ ਸੀ?
ਅਠਾਰਾਂ ਤੋਂ ਵੀਹ ਕੁਇੰਟਲ ਲਾ ਲਓ ਜੀ।
ਪਾਇਆ ਸੀਗਾ।
ਤੇ ਤੁਸੀਂ ਇਹਦੇ ਤੋਂ ਝਾੜ ਕਿੰਨਾ ਕੁ ਤਕਰੀਬਨ ਫਿਰ ਵੀ?
ਝਾੜ ਜਿੱਦਾਂ ਆਪਾਂ ਆਮ ਨੂੰ ਕਹਿ ਕਹਿ ਲਓ ਥੋੜ੍ਹਾ ਘੱਟ ਹੋਣਾ ਜੀ।
ਅੱਛਾ ਜੀ।
ਹਾਂਜੀ, ਫੇਰ ਵੀ ਅਸੀਂ ਤਿੰਨ ਸੌ ਕੁਇੰਟਲ ਮੰਨ ਕੇ ਚੱਲਦੇ ਹਾਂ। ਇਹ ਵੇਲਣਾ ਆਹ ਵਿੱਚ ਫਿਲਟਰ ਬਣਾ ਕੇ ਲੱਗਾ, ਥੱਲੇ ਟੈਂਕ ਆ ਦਾ ਜੀ।
ਇੱਥੇ ਆਪਾਂ ਰਸ ਕਰਦੇ ਹਾਂ। ਹਾਂਜੀ।
ਇੱਕ ਜਾਲੀ ਇੱਥੇ ਲੱਗੀ ਹੈ ਜੀ, ਹੈ ਨਾ, ਇੱਕ ਫਿਲਟਰ ਵਿੱਚ ਲੱਗਾ ਇਹਦੇ।
ਛਾਣ ਹੋ ਕੇ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਉੱਥੋਂ ਫਿਰ ਆਹ ਆ ਗਿਆ ਇਹਦਾ ਗੇਟ ਵੱਲ, ਇੱਥੋਂ ਆਹ ਰਸ ਆ ਗਈ ਕੜਾਹੇ ਦੇ ਵਿੱਚ।
ਅੱਛਾ ਜੀ। ਇਹ ਪਹਿਲਾ ਕੜਾਇਆ ਤੁਹਾਡਾ?
ਜੀ।
ਤੁਸੀਂ ਦੋ ਕੜਾਹਿਆਂ 'ਚ ਬਣਾਉਂਦੇ ਆ?
ਜੀ।
ਦੋ ਕੜਾਹਿਆਂ 'ਚ ਬਣਾਉਣ ਦਾ ਕਾਰਨ?
ਬਾਲਣ ਦੀ ਕਾਫੀ ਬੱਚਤ ਹੋ ਜਾਂਦੀ ਆ, ਸੇਕ ਜਿਹੜਾ ਸਾਡਾ ਤਕਰੀਬਨ ਪੱਤ ਇੱਥੇ ਨਿਖਾਰ ਹੋ ਜਾਂਦੀ ਆ, ਹੈ ਨਾ, ਅਤੇ ਅੱਧਾ ਕੰਮ ਇੱਥੇ ਹੋ ਜਾਂਦਾ ਸਾਡਾ।
ਜੀ। ਹਾਂਜੀ। ਤਾਂ ਪ੍ਰੋਡਕਸ਼ਨ ਵੱਧ ਜਾਂਦੀ ਆ ਤੇ ਟਾਈਮ ਵੀ ਆਪਣਾ ਜਿਹੜਾ ਬਚ ਜਾਂਦਾ ਆ।
ਜੀ।
ਤੇ ਆ ਇਹ ਤੁਸੀਂ ਪੱਕੇ ਫਿੱਟ ਕੀਤੇ ਹੋਏ ਨੇ ਭਾਜੀ?
ਬਿਲਕੁਲ ਜੀ।
ਠੀਕ ਆ।
ਚੁੱਭੇ ਵੀ ਪੱਕੇ ਆ।
ਹੂੰ।
ਆਹ ਦੁਆਲੇ ਟਾਈਲਾਂ ਇਸ ਕਰਕੇ ਲਾਈਆਂ, ਥੋੜ੍ਹਾ ਸਾਫ਼ ਸਫਾਈ ਨੂੰ ਸੌਖਾ ਹੋ ਜਾਂਦਾ ਅਤੇ ਰਸ ਉਬਾਲਾ ਮਾਰ ਕੇ ਬਾਹਰ ਨਹੀਂ ਆਉਂਦੀ।
ਹਾਂਜੀ। ਅੱਛਾ ਜੀ।
ਥੱਲੇ ਲੋਹੇ ਦੇ ਆ, ਸਾਈਡਾਂ 'ਤੇ ਇਹਦੇ ਜਿਸ ਦੀ ਚਾਦਰ ਲੱਗੀ ਹੋਈ ਆ।
ਬੱਚੇ ਨਾਲ ਲੱਗੇ ਰਹਿੰਦੇ ਹਨ?
ਜੀ।
ਅੱਛਾ, ਹੈਲਪ ਕਰਵਾਉਂਦੇ ਇਹ?
ਹੈਲਪ ਕਰਵਾਉਂਦੇ ਪੂਰੀ ਹੈ।
ਤੇ ਹੁਣ ਕਾਰੀਗਰੀ ਸਿੱਖ ਗਏ ਕਿ ਹਜੇ?
ਬਸ ਸਿੱਖੀ ਜਾਂਦੇ ਹੌਲੀ ਹੌਲੀ ਜੀ।
ਅੱਛਾ ਜੀ, ਸਿੱਖੀ ਜਾਂਦੇ ਆ।
ਹਾਂਜੀ, ਜਦ ਸਿਰ ਪੈ ਗਈ ਆਪੇ ਹੀ ਫਿਰ ਕਰਨ ਲੱਗ ਪੈਣਾ ਜੀ।
ਹਾਂ, ਇਹ ਵੀ ਇਹ ਵੀ ਇਹ ਵੀ ਹੈ ਕਿ ਬੱਚਿਆਂ ਨੂੰ ਚਲੋ ਇਹਦੇ ਵਿੱਚ ਤੁਸੀਂ ਲਾ ਕੇ ਤੇ ਇੱਕ ਇਹਨਾਂ ਨੂੰ ਜ਼ਿੰਮੇਵਾਰੀ ਦਾ ਵੀ ਅਹਿਸਾਸ ਕਰਵਾਇਆ ਹੋਇਆ ਆ।
ਜੀ।
ਪਰ ਇੱਕ ਪਰੰਪਰਾਗਤ ਕੰਮ ਨਾਲ ਅੱਜ ਨੌਜਵਾਨ ਇਹਦੇ ਨਾਲ ਬਹੁਤ ਜ਼ਿਆਦਾ ਨਹੀਂ ਜੁੜੇ ਹੋਏ। ਇਹ ਨਹੀਂ ਹੈ ਕਿ ਘਰ ਘਰ ਲੋਕ ਕੱਢਦੇ ਪਏ ਆ, ਇੱਦਾਂ ਦਾ ਕੁਛ ਨਹੀਂ ਗਾ।
ਨਹੀਂ, ਇਹ ਇਹ ਤਾਂ ਹੈ ਜੀ, ਪਰ ਆਪਾਂ ਪਰੰਪਰਾਗਤ ਕੰਮ ਜਿਹੜੇ ਆਪਾਂ ਛੱਡ ਕੇ ਜਿਹੜਾ ਮੁੜ ਕੇ ਆਪਾਂ ਦੇਖਦੇ ਹਾਂ ਵੀ ਇਹ ਸਿੱਖੀਏ ਕਿੱਥੋਂ।
ਜੀ।
ਜਦ ਆਪਣੇ ਕੋਲੋਂ ਵਿਸਰ ਜਾਂਦੇ ਆ ਨਾ, ਫਿਰ ਆਪਾਂ ਦੇਖਦੇ ਹਾਂ ਵੀ ਇਹ ਸਿੱਖੀਏ ਕਿੱਥੋਂ, ਹੈ ਨਾ।
ਜੀ ਜੀ। ਜੀ।
ਸਾਡੇ ਬਜ਼ੁਰਗਾਂ ਨੂੰ ਤਾਂ ਆਉਂਦਾ ਸੀ, ਪਰ ਸਾਨੂੰ ਨਹੀਂ ਆਉਂਦਾ, ਹੈ ਨਾ।
ਹਾਂ।
ਜਦ ਅਸੀਂ ਉਹਨਾਂ ਦੇ ਨਾਲ ਕਰਾਇਆ ਨਹੀਂ ਤਾਂ ਆਉਣਾ ਕਿੱਥੋਂ।
ਲਓ। ਤੇ ਇੱਧਰ ਪੱਤ ਗੁੱਡ ਹੋਣ ਲੱਗ ਪਈ ਆ। ਆ ਬਾਈ ਹੁਣੀ ਆਪ ਗੁੱਡਦੇ ਆ। ਲਓ ਜੀ, ਆ ਦੇਖ ਸਕਦੇ ਆ ਤੁਹਾਡੇ। ਪੱਤ ਗੁੱਡਣ ਦਾ ਮਤਲਬ ਤਾਂ ਇਹੀ ਹੁੰਦਾ ਹੈ ਕਿ ਇਹ ਚ ਜਿਹੜਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਪੈਂਦਾ ਆਪਾਂ ਨੂੰ। ਭਾਜੀ, ਪੱਤ ਗੁੱਡਣ ਦੀ ਕੋਈ ਖਾਸ ਟੈਕਨੀਕ ਜਾਂ?
ਪੱਤ ਵੈਸੇ ਰੰਬੇ ਨਾਲ ਗੁੱਡੀ ਜਾਂਦੀ ਹੈ, ਕਾਰਨ ਇਹਦਾ ਹੁੰਦਾ ਵੀ ਸੀਰਾ ਮਿਕਸ ਹੋ ਜਾਂਦਾ ਵਿੱਚ, ਉੱਦਾਂ ਨਹੀਂ ਸੀਰਾ ਵੱਖ ਰਹਿ ਜਾਂਦਾ ਅਤੇ ਜਿਹੜਾ ਕਣ ਹੁੰਦਾ ਉਹ ਵੱਖ ਰਹਿ ਜਾਂਦਾ, ਉੱਤੇ ਤਹਿ ਜਿਹੀ ਬਣ ਜਾਂਦੀ ਇਹਦੀ।
ਜੀ। ਹਾਂਜੀ। ਹੂੰ। ਹੂੰ।
ਜੇ ਇਹਨੂੰ ਮਿਕਸ ਕਰਦੇ ਨਾਲੇ ਤਾਂ ਠੰਡਾ ਹੋ ਜਾਂਦਾ ਅਤੇ ਨਾਲੇ ਇਹ ਸੀਰਾ ਵਿੱਚ ਰਲ ਜਾਂਦਾ ਅਤੇ ਇਹ ਛੇਤੀ ਹਾਰਡ ਹੋ ਜਾਂਦਾ।
ਹੂੰ। ਹੂੰ। ਅੱਛਾ ਜੀ।
ਫਿਰ ਇਹਨੂੰ ਟਿੱਕੀਆਂ ਦਾ ਰੂਪ ਦਿੰਦੇ ਆਪਾਂ। ਇਹਦੇ ਵਿੱਚ ਸੌਂਫ, ਜਵੈਣ, ਕਾਜੂ, ਮੇਵਾ ਜੋ ਮਰਜ਼ੀ ਪਾ ਲਓ ਜੀ।
ਟੁਕੜੀ ਚ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਤੁਸੀਂ ਇੱਦਾਂ ਵੀ ਤਿਆਰ ਕਰ ਦਿੰਦੇ ਹੋ ਔਨ ਡਿਮਾਂਡ ਤੇ?
ਜੀ, ਔਡਰ 'ਤੇ।
ਆਰਡਰ ਤੇ।
ਜੀ।
ਠੀਕ ਆ।
ਆਰਡਰ ਤੇ ਤਿਆਰ ਜਾਣੀ ਕਿ ਗੁੜ ਕਰ ਦਿੰਦੇ ਹੋ।
ਜੀ।
ਜੇ ਕਿਸੇ ਨੇ ਹਲਦੀ ਵਗੈਰਾ ਜਾਂ ਕੁਝ ਹੋਰ ਵੀ ਕਰਨਾ?
ਬਿਲਕੁਲ ਬਿਲਕੁਲ, ਜੋ ਮਰਜ਼ੀ ਪਵਾ ਲਵੇ ਜੀ।
ਠੀਕ ਹੈ। ਅਵੇਲੇਬਲ ਤੁਹਾਡੇ ਕੋਲ ਹੁੰਦੀ ਚੀਜ਼ ਜਾਂ ਆਪਾਂ ਨੂੰ ਆਪਣੀ ਲਿਆਉਣੀ ਪਊ?
ਨਹੀਂ, ਸਾਡੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ।
ਆਪਣੀ ਵੀ ਲੈ ਆਵੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਸਾਨੂੰ।
ਠੀਕ ਹੈ। ਜੇ ਕੋਈ ਆਪਣਾ ਲੈ ਆਵੇ?
ਜੇ ਕੋਈ ਆਪਣਾ ਲੈ ਆਵੇ, ਮੂੰਗਫਲੀ ਲੈ ਆਵੇ, ਬਦਾਮ ਲੈ ਆਵੇ, ਜੋ ਅਗਲੇ ਨੇ ਪਾਉਣਾ ਲੈ ਆਵੇ।
ਠੀਕ ਹੈ। ਹੂੰ, ਠੀਕ ਹੈ।
ਨਹੀਂ ਤਾਂ ਅਸੀਂ ਆਪਣੇ ਹਿਸਾਬ ਨਾਲ ਤਿਆਰ ਕਰ ਲੈਂਦੇ। ਜੇ ਹਲਦੀ ਦਾ ਤਿਆਰ ਕਰਵਾਉਣਾ ਤਾਂ ਇਹ ਆਪਣੀ ਹਲਦੀ ਆ ਜੀ, ਘਰ ਦੀ ਪੀਸੀ ਹੋਈ,
ਜੀ। ਜੀ। ਜੀ, ਠੀਕ ਹੈ। ਇਹ ਆਪਣੀ ਹਲਦੀ ਆ।
ਬਿਲਕੁਲ ਪਿਓਰ ਔਰਗੈਨਿਕ ਔਰਗੈਨਿਕ ਬਿਲਕੁਲ।
ਬਹੁਤ ਬਹੁਤ ਮਹਿਕ ਆਉਂਦਾ ਪਿਆ ਹਨਾ। ਹਾਂ, ਜਦੋਂ ਆਪਾਂ ਗੱਲ ਕਰਦੇ ਪਏ ਆ ਜਿੱਦਾਂ ਕਿ ਇਹ ਇਹਨਾਂ ਦੇ ਫੂਡ ਦਾ ਕੰਮ ਆ, ਤੇ ਮੈਂ ਨਾਲ ਦੀ ਨਾਲ ਦੱਸ ਦੇਵਾਂ ਵੀ ਭਾਜੀ ਹੁਣਾਂ ਕੋਲ F S S A I ਜਿਹੜਾ ਲਾਇਸੈਂਸ ਆ ਭਾਈ, ਇਹ ਲਾਇਸੈਂਸ ਹੋਲਡਰ ਨੇ ਬੰਦੇ, ਸੋ ਇਹਨਾਂ ਨੇ ਲਾਇਸੈਂਸ ਲਿਆ ਹੋਇਆ ਆ। ਓਕੇ।
ਪੰਜਾਬ ਐਗਰੋ ਤਾਂ ਆਪਾਂ ਰਜਿਸਟਰਡ
ਪੰਜਾਬ ਐਗਰੋ ਤੋਂ ਬਾਈ ਹੁਣੀ ਰਜਿਸਟਰਡ ਨੇ ਤੇ ਸਰਟੀਫਾਈਡ ਜਿਹੜੇ ਆਰਗੈਨਿਕ ਨੇ।
ਤਾਂ ਰਜਿਸਟਰਡ ਆ, ਹਾਂਜੀ, ਸਰਟੀਫਾਈਡ ਜੀ।
ਠੀਕ ਆ, ਤੁਸੀਂ ਸਰਟੀਫਾਈਡ ਆਰਗੈਨਿਕ ਯਾਨੀ।
ਹਾਂਜੀ, ਗੰਨਾ ਵੀ ਆਪਣਾ ਔਰਗੈਨਿਕ ਆ, ਹਲਦੀ ਵੀ ਔਰਗੈਨਿਕ ਆ, ਅਤੇ ਉੱਦਾਂ ਸਾਡੇ ਕੋਲ ਕਣਕ ਵੀ ਹੁੰਦੀ ਔਰਗੈਨਿਕ, ਅਤੇ ਦਾਲਾਂ ਵੀ ਤਕਰੀਬਨ ਸਾਰੀਆਂ ਹੀ ਹੁੰਦੀਆਂ ਔਰਗੈਨਿਕ ਸਾਡੇ ਕੋਲ।
ਅੱਛਾ ਜੀ। ਹੂੰ। ਅੱਛਾ ਜੀ।
ਹਾਂਜੀ, ਉਹ ਫਿਲਹਾਲ ਸਾਡੇ ਕੋਲ ਆਪਣੇ ਜੋਗੀਆਂ ਹੀ ਹੁੰਦੀਆਂ, ਵੇਚਦੇ ਨਹੀਂ ਅਸੀਂ, ਕਣਕ ਸੇਲ ਕਰਦੇ ਹਾਂ ਜੀ ਔਰਗੈਨਿਕ।
ਹੂੰ। ਅੱਛਾ, ਗੁੜ ਆ ਜਿਹੜਾ ਆਪਾਂ ਕਿੰਨੇ ਕੁ ਖੱਤੇ ਜਿਹੜੇ ਆ ਬਣਾ ਲੈਂਦੇ ਆ, ਮਤਲਬ ਕਿੰਨਾ ਕੁ ਪੀੜਦੇ ਆ ਆਪਾਂ ਖੱਤੇ?
ਹਾਂਜੀ, ਇਸ ਸਾਲ ਸਾਡੇ ਕੋਲ ਨੌ ਖੇਤ ਆ ਜੀ,
ਨੌ ਦੇ ਨੌ ਹੀ ਆਰਗੈਨਿਕ।
ਨੌ ਦੇ ਨੌ ਹੀ ਔਰਗੈਨਿਕ।
ਡਿਮਾਂਡ ਜਿਹੜੀ ਆ ਉਹ ਮੈਨੂੰ ਪਤਾ ਹੈ ਕਿ ਤੁਹਾਡੀ ਬਹੁਤ ਜ਼ਿਆਦਾ ਰਹਿੰਦੀ ਆ, ਮਤਲਬ ਸਮਰਾਵਾਂ ਵਾਲਿਆਂ ਦਾ ਗੁੜ ਜਿਹੜਾ ਉਹ ਕਾਫੀ ਮਸ਼ਹੂਰ ਗੁੜ ਆ।
ਜੀ ਜੀ।
ਤੁਸੀਂ ਡਿਮਾਂਡ ਨਾਲ ਪੂਰੀ ਕਰ ਪਾਉਂਦੇ ਹੋ ਵੈਸੇ ਕਿ ਨਹੀਂ ਹੁੰਦੀ?
ਨਹੀਂ, ਪੂਰੀ ਨਹੀਂ ਹੁੰਦੀ, ਨਹੀਂ ਹੁੰਦੀ, ਡਿਮਾਂਡ ਨਹੀਂ ਪੂਰੀ ਹੁੰਦੀ।
ਹਾਂਜੀ।
ਤਕਰੀਬਨ ਸਾਨੂੰ ਕਮਰਸ਼ੀਅਲ ਤੌਰ 'ਤੇ ਕਰਦਿਆਂ ਨੂੰ ਹੋ ਗਿਆ ਸੱਤ ਸਾਲ ਜੀ।
ਅੱਛਾ ਜੀ।
ਹਰੇਕ ਸਾਲ ਇੱਕ ਖੇਤ ਵਧਾਈ ਦਾ ਵੀ ਅਸੀਂ ਅਗਾਂਹ ਡਿਮਾਂਡ ਪੂਰੀ ਕਰਾਂਗੇ, ਪਰ ਡਿਮਾਂਡ ਫੇਰ ਵੀ ਪੂਰੀ ਨਹੀਂ ਹੁੰਦੀ, ਨਹੀਂ ਹੁੰਦੀ, ਵੱਧ ਰਹੀ ਹੈ।
ਹੂੰ। ਹੂੰ। ਨਹੀਂ ਹੁੰਦੀ, ਹਰ ਸਾਲ ਵੱਧ ਰਹੀ ਆ। ਲਓ ਜੀ, ਹੁਣ ਆਹ ਲੱਗਣ ਲੱਗੀਆਂ ਪੇਸੀਆਂ। ਇਹ ਕਲਾਕਾਰੀ ਦਾ ਕੰਮ ਹੁੰਦਾ ਵੈਸੇ ਪੇਸੀ ਲਾਉਣਾ, ਕਿਉਂਕਿ ਹਜੇ ਵੀ ਪੱਤ ਗਰਮ ਆ। ਗੁੜ ਨੂੰ ਮਤਲਬ ਇਹ ਬਹੁਤ ਮਿਹਨਤ ਕਰਕੇ ਬਣਾਉਂਦੇ ਨੇ। ਔਰਗੈਨਿਕ ਹੋਣ ਕਰਕੇ ਇਹਨਾਂ ਦੀ ਜਿਹੜੀ ਜਿਹੜੀ ਗੁਣਵੱਤਾ ਆ ਜਾਂ ਕਹਿ ਲਓ ਵੀ ਉਹਦੀ ਕੁਆਲਿਟੀ ਆ, ਉਹ ਹੋਰ ਜ਼ਿਆਦਾ ਵੱਧ ਜਾਂਦੀ ਆ।
ਅੱਸੀ ਤੋਂ ਪਚਾਸੀ ਪਰਸੈਂਟ ਕੰਮ ਅਸੀਂ ਆਪ ਹੱਥੀਂ ਕਰਦੇ ਹਾਂ, ਹੈ ਨਾ।
ਜੀ।
ਸਾਰਾ ਪਰਿਵਾਰ ਤਕਰੀਬਨ
ਗੁੜ ਬਣਾਉਣ ਦਾ ਸਾਰੇ ਪ੍ਰੋਸੈਸ। ਜੀ।
ਵਿੱਚ ਇਨਵੋਲਵ ਹੁੰਦੇ ਹਾਂ।
ਜੀ।
ਠੀਕ ਹੈ, ਲੇਬਰ ਦੀ ਲੋੜ ਪੈਂਦੀ, ਲੇਬਰ ਵੀ ਰੱਖੀ ਦੀ ਹੈ, ਇਹ ਨਹੀਂ ਲੇਬਰ ਤੋਂ ਬਿਨਾਂ ਕੰਮ ਨਹੀਂ ਹੁੰਦਾ, ਹੈ ਨਾ।
ਜੀ।
ਪਰ ਕੋਸ਼ਿਸ਼ ਕਰੀਦੀ ਹੈ ਵੀ ਜਿੰਨਾ ਹੋ ਸਕੇ ਆਪ ਕਰੀਏ।
ਹੂੰ। ਅੱਛਾ ਜੀ।
ਹਾਂਜੀ, ਤਿੰਨੇ ਬ੍ਰਦਰ ਅਸੀਂ ਅਤੇ ਬੱਚੇ ਵੀ ਸਾਡੇ ਤਕਰੀਬਨ ਨਾਲ ਲੱਗਦੇ ਹੁੰਦੇ ਆ।
ਜੀ। ਹਾਂਜੀ ਜੀ।
ਅਤੇ ਇਹ ਸਾਡੇ ਮਾਮਾ ਜੀ, ਇਹ ਕੈਨੇਡੇ ਤੋਂ ਆ ਕੇ ਵੀ ਦੋ ਮਹੀਨੇ ਲਵਾ ਜਾਂਦੇ ਸਾਡੇ ਨਾਲ। ਇਹ ਸਾਡੇ ਮਾਮਾ ਜੀ ਭੰਗਾਲੇ ਤੋਂ, ਪਾਲ ਸਿੰਘ ਜੀ, ਉੱਦਾਂ ਇਹ ਕੈਨੇਡਾ 'ਚ ਰਹਿੰਦੇ ਆ ਅਤੇ ਪਰ ਹਰੇਕ ਸਾਲ ਇਹ ਸਾਡੇ ਕੋਲ ਗੁੜ ਦੇ ਕਰਕੇ ਆ ਆ ਜਾਂਦੇ ਆ ਵੀ ਦੋ ਮਹੀਨੇ ਸਾਡੇ ਕੋਲ ਰਹਿ ਜਾਂਦੇ ਆ।
ਜੀ। ਅੱਛਾ ਜੀ। ਅੱਛਾ ਜੀ। ਤੁਹਾਡੇ ਹਿਸਾਬ ਨਾਲ ਕੁਆਲਿਟੀ?
ਮੇਰੇ ਹਿਸਾਬ ਨਾਲ ਇੱਦਾਂ ਜੀ, ਮੇਰੇ ਕੋਲ ਗੋਰੇ ਗੋਰੀਆਂ ਕੰਮ ਕਰਦੇ, ਜਦ ਮੈਂ ਉਹਨਾਂ ਨੂੰ ਇਹ ਚੀਜ਼ਾਂ ਦਿਖਾਲਦਾ ਇੱਥੋਂ ਲਿਜਾ ਕੇ ਨਾ, ਉਹ ਕਹਿੰਦੇ ਵਾਹ, ਉਹ ਮੈਨੂੰ ਇੱਦਾਂ ਸਮਝਦੇ ਵੀ ਤੂੰ ਬਹੁਤ ਵੱਡਾ ਫਾਰਮਰ ਆ।
ਜੀ। ਅੱਛਾ ਜੀ।
ਮੈਂ ਪੂਰੀ ਡੈਰੀ ਦੀ ਫੋਟੋ ਲਿਜਾ ਕੇ ਅਤੇ ਇਹਨਾਂ ਦੇ ਆਹ ਕੰਮ ਦੀ ਸਾਰਾ ਦਿਖਾਲ ਕੇ ਅਤੇ ਫਿਰ ਮੈਂ ਉੱਥੇ ਉਹਨਾਂ ਨੂੰ ਦਿਖਾਲਦਾ ਤਾਂ ਉਹ ਬੜੀ ਸਿਫਤ ਕਰਦੇ ਇਸ ਚੀਜ਼ ਦੀ ਵੀ ਤੁਹਾਡੇ ਕੋਲ ਔਰਗੈਨਿਕ ਆ।
ਅੱਛਾ ਜੀ। ਹੂੰ
ਸਾਡੇ ਕੋਲ ਘਰ ਦੀ ਡੈਰੀ ਦਾ
ਥੋੜ੍ਹਾ ਲਾ
ਹੂੰ
ਦੁੱਧ ਵੀ ਸਾਡਾ ਘਰ ਦਾ। ਉਹ ਮੈਨੂੰ, ਮੇਰੀ ਅੱਸੀ ਸਾਲ ਦੀ ਉਮਰ ਹੋ ਚੱਲੀ ਆ, ਉਹ ਮੈਨੂੰ ਕਹਿੰਦੇ ਵੀ ਤੂੰ ਔਰਗੈਨਿਕ ਖਾਣਾ ਕਰਕੇ ਇੰਨਾ ਵਧੀਆ ਤੇਰੀ ਹੈਲਥ।
ਜੀ। ਹੂੰ। ਅੱਛਾ।
ਬਹੁਤ ਹੀ ਵਧੀਆ। ਉਹ ਪਸੰਦ ਕਰਦੇ ਆ ਇਸ ਚੀਜ਼ ਨੂੰ ਔਰ ਇਸ ਚੀਜ਼ ਨੂੰ ਲਾਈਕ ਕਰਦੇ ਆ ਵੀ ਤੁਸੀਂ ਔਰਗੈਨਿਕ ਖੇਤੀ ਕਰਦੇ ਹੋ।
ਅੱਛਾ ਜੀ। ਓਕੇ।
ਹਾਂਜੀ, ਬਾਕੀ ਬਹੁਤ ਵਧੀਆ ਜੀ, ਇਹ
ਅੱਛਾ ਜੀ।
ਹੂੰ ਨਹੀਂ
ਮਿਹਨਤ ਕਰਦੇ ਆ ਬੱਚੇ। ਕਦੇ ਕਦੇ ਮੇਰਾ ਜੀਅ ਕਰੇ ਮੈਂ ਵੀ ਗੰਨੇ ਲਾਉਣ ਲੱਗ ਪੈਂਦਾ, ਟਿੱਕੀਆਂ ਵੀ ਲਾਉਣ ਲੱਗ ਪੈਂਦਾ। ਮਿਹਨਤ ਦਾ ਫਲ ਆ, ਬਾਹਰ ਨਾਲੋਂ ਇੱਥੇ ਮਿਹਨਤ ਕਰਕੇ ਚੰਗਾ ਕਮਾ ਕੇ ਚੰਗਾ ਖਾ ਸਕਦੇ, ਚੰਗਾ ਵਧੀਆ ਬਣ ਸਕਦੇ।
ਹੂੰ।
ਸਵੇਰੇ ਤਕਰੀਬਨ ਚਾਰ ਸਾਢੇ ਚਾਰ ਵਜੇ ਬੇਲਣਾ ਚਲਾ ਦਈਦਾ।
ਅੱਛਾ ਜੀ, ਚਲਾ ਦਿੰਦੇ ਹੋ?
ਹਾਂਜੀ ਹਾਂਜੀ
ਵਾਹ। ਇੱਕ ਮੈਂ ਹੋਰ ਚੀਜ਼ ਦੇਖੀ ਹੈ ਤੁਹਾਡੇ ਆਹ ਪੇਸੀਆਂ ਲਾਉਣ ਦੀ, ਕਿ ਤੁਸੀਂ ਬੋਰੇ ਵਗੈਰਾ ਤੇ ਨਹੀਂ ਲਾਈਆਂ, ਤੁਸੀਂ ਲਾ ਰਹੇ ਹੋ ਕੱਪੜੇ ਤੇ, ਹਨਾ?
ਜੀ। ਬਿਲਕੁਲ ਨਹੀਂ ਜੀ, ਅਸੀਂ ਬੋਰਾ ਬੋਰਾ ਕਦੀ ਨਹੀਂ ਯੂਜ ਕੀਤਾ ਜੀ, ਕੱਪੜੇ 'ਤੇ ਲਾਈ ਦੀਆਂ ਬਸ।
ਅੱਛਾ ਜੀ।
ਕੱਪੜੇ 'ਤੇ ਇੱਕ ਤਾਂ ਇਹ ਸੁੱਕਦੀ ਬਹੁਤ ਛੇਤੀ ਹੈ, ਹੈ ਨਾ, ਅਤੇ ਇੱਕ ਤਕਰੀਬਨ ਸਾਡੀ ਕੋਸ਼ਿਸ਼ ਹੁੰਦੀ ਆ ਵੀ ਪਲਾਸਟਿਕ ਇਸ ਚੀਜ਼ ਤੋਂ ਪਰੇ ਰਹੇ, ਕਿਉਂ ਗਰਮ ਚੀਜ਼ ਜਦੋਂ ਆਪਾਂ ਪਲਾਸਟਿਕ 'ਤੇ ਰੱਖਣੀ ਆ, ਉਹਦੀ ਰੇਡੀਏਸ਼ਨ ਜਿਹੜੀ ਆ ਉਹ ਖਿੱਚਣੀ ਖਿੱਚਣੀ ਹੈ ਪਲਾਸਟਿਕ ਦੀ।
ਅੱਛਾ ਜੀ। ਹਾਂਜੀ। ਜਿਹੜੇ ਬਣਾਉਣਾ ਚਾਹੁੰਦੇ ਆਪ ਵੀ ਅਸੀਂ ਕੋਲ ਬਹਿ ਕੇ, ਉਹ ਕੋਲ ਬਹਿ ਕੇ ਵੀ ਬਣਵਾ ਸਕਦੇ ਆ। ਸਮਾਂ ਲੈ ਲਓ ਇਹਨਾਂ ਤੋਂ, ਡੇਟ ਲੈ ਲਓ ਤੇ ਸਮਾਂ ਲੈ ਕੇ ਕੋਲ ਬਹਿ ਕੇ ਬਣਵਾ ਲਓ। ਇੱਥੇ ਤੁਹਾਨੂੰ ਮਤਲਬ ਕੋਈ ਰੋਕ ਟੋਕ ਨਹੀਂ ਆਉਣ ਤੋਂ, ਸੋ ਆ ਸਕਦੇ ਆ ਜੀ।
ਇਹ ਸਾਡਾ ਪਿਛਲੇ ਸਾਲ ਦਾ ਗੁੜ ਆ ਜੀ, ਅਤੇ ਤਕਰੀਬਨ ਇਹ ਫਰਵਰੀ ਮਹੀਨੇ ਦਾ ਬਣਿਆ ਹੋਇਆ ਜੀ।
ਕਦੋਂ ਬਣਾਇਆ ਸੀ ਆਪਾਂ ਇਹ?
ਫਰਵਰੀ ਮਾ ਨਹੀਂ, ਪਿਛਲੇ ਆ ਇਸੇ ਸਾਲ ਫਰਵਰੀ ਮਾਰਚ ਦਾ।
ਅੱਛਾ ਜੀ, ਇਸ ਸਾਲ। ਅੱਛਾ ਜੀ।
ਹਾਂਜੀ, ਆ ਜਿਹੜਾ ਖਤਮ ਹੋਣਾ ਸਾਲ ਆਪਣਾ, ਇਹ ਇਹਨੂੰ ਖੜਕਦਾ ਪਿਆ ਜੀ ਹਜੇ।
ਹਾਂਜੀ ਹਾਂਜੀ।
ਠੀਕ, ਸਿਰਫ ਇਹਨੂੰ ਸਾਂਭਣ ਦਾ ਤਰੀਕਾ ਜੀ, ਇੱਕ ਤਾਂ ਇਹਨੂੰ ਜਿੱਥੇ ਆਪਾਂ ਬੀਬੀਆਂ ਪੋਚਾ ਲਾਉਂਦੀਆਂ ਹਰ ਵੇਲੇ ਉੱਥੇ ਨਾ ਰੱਖੋ, ਅਤੇ ਪੱਖੇ ਦੀ ਹਵਾ ਜਿੱਥੇ ਲੱਗਦੀ ਉੱਥੇ ਨਾ ਰੱਖੋ, ਅਤੇ ਸਰਾਬੇ ਤੋਂ ਬਚਾਓ ਤਾਂ ਬਹੁਤ ਵਧੀਆ ਰਹਿੰਦਾ, ਕੋਈ ਏਡੀ ਗੱਲ ਨਹੀਂ ਗੀ।
ਜੀ। ਜੀ। ਹੂੰ
ਦੇਖੋ ਜੀ, ਜੇ ਕਿਸੇ ਨੇ ਨਵਾਂ ਕੰਮ ਸਟਾਰਟ ਕਰਨਾ ਅਤੇ ਪਹਿਲਾਂ ਤੁਹਾਨੂੰ ਤਜਰਬਾ ਹੋਣਾ ਬਹੁਤ ਜ਼ਰੂਰੀ ਆ।
ਹੂੰ। ਹੂੰ
ਅਤੇ ਵੈਸੇ ਤਾਂ ਆਪਣੇ ਜ਼ਿਮੀਂਦਾਰਾਂ ਨੂੰ ਤਕਰੀਬਨ ਤਜਰਬਾ ਹੁੰਦਾ ਹੀ ਆ, ਜੇ ਕਿਸੇ ਨੇ ਕੀਤਾ ਬਜ਼ੁਰਗਾਂ ਨਾਲ, ਜੇ ਕਿਸੇ ਨੇ ਨਹੀਂ ਕੀਤਾ ਉਹ ਵੱਖਰੀ ਗੱਲ ਆ, ਠੀਕ ਨਹੀਂ।
ਹੂੰ
ਉਹ ਕਿਸੇ ਤੋਂ ਮਾੜਾ ਮੋਟਾ ਸਿੱਖ ਲਵੇ, ਕਿਸੇ ਦੇ ਨਾਲ ਕੰਮ ਕਰਕੇ ਆਪਣਾ ਮਾੜਾ ਮੋਟਾ ਤਜਰਬਾ ਹਾਸਲ ਕਰ ਲਵੇ। ਅਤੇ ਸ਼ੁਰੂਆਤ ਤਾਂ ਇੱਦਾਂ ਹੈ ਵੀ ਪਹਿਲਾਂ ਆਪਾਂ ਘਰ ਤੋਂ ਹੀ ਕਰੀਏ ਤਾਂ ਵਧੀਆ ਗੱਲ ਆ, ਵੀ ਆਪਣੇ ਜੋਗਾ ਹੀ ਬਣਾ ਕੇ ਦੇਖ ਲਈਏ, ਹੈ ਨਾ।
ਹੂੰ
ਉਹ ਤੋਂ ਬਾਅਦ ਤੁਸੀਂ ਉਹਨੂੰ ਵਧਾਉਂਦੇ ਜਾਓ, ਵਧਾਉਂਦੇ ਜਾਓ ਸਾਲ ਦੀ ਸਾਲ, ਜਿੱਦਾਂ ਤੁਹਾਡੀ ਮੰਗ ਵੱਧਦੀ ਆ ਉੱਦਾਂ ਉੱਦਾਂ ਕੰਮ ਵੱਧ ਕਰ ਸਕਦੇ ਹੋ।
ਹੂੰ। ਸੋ ਦੋਸਤੋ, ਪੰਜਾਬ 'ਚ ਗੁੜ ਦੀ ਮੰਗ ਜਿਹੜੀ ਆ ਉਹ ਹੈਗੀ ਵੱਡੇ ਪੱਧਰ ਤੇ ਆ, ਰਹੇਗੀ ਵੀ ਤੇ ਰਹਿਣੀ ਵੀ ਚਾਹੀਦੀ ਆ। ਸੋ ਇੱਕ ਟ੍ਰੈਡੀਸ਼ਨਲ ਚੀਜ਼ ਆ ਸਾਡੀ, ਜਿਹੜੀ ਸਾਡੇ ਪੁਰਖੇ ਵੀ ਬਣਾਉਂਦੇ ਆ ਤੇ ਆਪਾਂ ਵੀ ਬਣਾਉਂਦੇ ਆ।
ਬਿਲਕੁਲ ਬਿਲਕੁਲ
ਇਹਦੇ ਨਾਲ ਦੀ ਨਾਲ ਤੁਸੀਂ ਦੇਸੀ ਖੰਡ, ਜਿਹਨੂੰ ਰਾਬ ਪਾਉਣਾ ਵੀ ਕਹਿੰਦੇ ਸਾਡੇ ਵੱਲ ਤਾਂ, ਤੇ ਉਹ ਵੀ ਉਹਦਾ ਵੀ ਧਿਆਨ ਜ਼ਰੂਰ ਰੱਖੋ, ਉਹ ਵੀ ਬਣਾਓ, ਆਪ ਬਣਾਓ ਆਪਣੇ ਘਰ ਦੀ।
ਜੀ।
ਤੇ ਇਸ ਤਰ੍ਹਾਂ ਨਾਲ ਜਿਹੜੇ ਕਿਸਾਨ ਵੀਰ ਆਪਣਾ ਕਾਰੋਬਾਰ ਕਰਦੇ ਆ, ਇਹਨਾਂ ਨੂੰ ਉਤਸ਼ਾਹਿਤ ਕਰੋ, ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਆਪਾਂ ਨੂੰ ਬਣਦਾ। ਬਾਕੀ ਮੈਂ ਪਹਿਲਾਂ ਵੀ ਦੱਸ ਦਿੱਤਾ, ਮੈਂ ਫੇਰ ਦੱਸ ਦੇਵਾਂ, ਇਹ ਇਹਨਾਂ ਦਾ ਕੰਮ ਇੱਦਾਂ ਫੈਕਟਰੀ ਲੈਵਲ ਦਾ ਨਹੀਂ ਹੈਗਾ ਵੀ ਜਿੰਨਾ ਮਰਜ਼ੀ ਜਦੋਂ ਮਰਜ਼ੀ ਫੋਨ ਮਤਲਬ ਇੰਨਾ ਭੇਜ ਦਿਓ, ਇੱਦਾਂ ਦਾ ਕੰਮ ਨੀਗਾ। ਤੁਹਾਨੂੰ ਪਹਿਲਾਂ ਇਹਨਾਂ ਨਾਲ ਗੱਲ ਕਰਨੀ ਪੈਣੀ ਆ, ਆਉਣ ਤੋਂ ਪਹਿਲਾਂ ਦੱਸ ਆਓ ਜ਼ਰੂਰ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਮੁੜਨਾ ਪਵੇ ਬਾਅਦ ਵਿੱਚ ਤੁਸੀਂ ਕਹੋ ਵੀ ਯਾਰ ਸਾਨੂੰ ਗੁੜ ਨਹੀਂ ਉੱਥੋਂ ਮਿਲਿਆ, ਹਨਾ। ਤੁਹਾਨੂੰ ਅਸੀਂ ਪਹਿਲਾਂ ਦੱਸ ਰਹੇ ਹਾਂ ਵੀ ਟਾਈਮ ਲੈ ਕੇ ਫੋਨ ਕਰਕੇ ਹੀ ਆਇਓ। ਸੋ ਆ ਸਕਦੇ ਆ ਤੇ ਗੁੜ ਜਿਹੜਾ ਹੈਗਾ ਉਹ ਤੁਸੀਂ ਭਾਵੇਂ ਕੋਲ ਬਹਿ ਕੇ ਬਣਵਾ ਲਓ, ਜਿੱਦਾਂ ਦਾ ਤੁਹਾਡਾ ਦਿਲ ਕਰਦਾ, ਠੀਕ ਆ। ਚੀਜ਼ ਜਿਹੜੀ ਕੋਈ ਵਿੱਚ ਪਾਉਣੀ, ਕੋਈ ਉਹਦੇ ਵਿੱਚ ਤੁਸੀਂ ਸੌਂਫ ਜਵੈਣ ਜੋ ਪਾਉਣਾ ਉਹ ਵੀ ਆਪਣਾ ਲਿਆਓ, ਭਾਵੇਂ ਇਹਨਾਂ ਕੋਲੋਂ ਪਵਾ ਲਓ, ਤੁਹਾਡੀ ਆਪਣੀ ਖੁਸ਼ੀ ਆ, ਠੀਕ ਹੈ ਜੀ। ਇਹਨਾਂ ਕੋਲ ਵੀ ਹੁੰਦਾ, ਤੁਸੀਂ ਆਪਣਾ ਵੀ ਲਿਆ ਸਕਦੇ ਆ। ਸੋ ਬਹੁਤ ਬਹੁਤ ਮਿਹਰਬਾਨੀ ਜੀ ਵੀਡੀਓ ਦੇਖਣ ਦੇ ਲਈ, ਤੇ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੋਂ ਸ਼ੇਅਰ ਜ਼ਰੂਰ ਕਰ ਦਈਓ। ਸੋ ਜਿਹੜਾ ਗੁੜ ਆ ਉਹ ਪਿੱਛੇ ਬਣਦਾ ਪਿਆ, ਅਸੀਂ ਵੀ ਤਾਂ ਹੁਣ ਗਰਮ ਗੁੜ ਖਾਵਾਂਗੇ ਜੀ। ਤੁਸੀਂ ਖਾਣਾ ਚਾਹੁੰਦੇ ਜ਼ਰੂਰ ਆ ਜਿਓ, ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਦਿਓ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ। ਬਾਕੀ ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਸਤਿ ਸ਼੍ਰੀ।